ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਰਾਮ ਹੈ ਏਕੋ। ਆਪ ਜੀ ਸਰਵਣ ਕਰ ਰਹੇ ਹੋ ਸ੍ਰੀਮਾਨ 111 ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲਿਆਂ ਦਾ ਪਰਉਪਕਾਰੀ ਅਤੇ ਪਵਿੱਤਰ ਜੀਵਨ। ਸਾਧ ਸੰਗਤ ਜੀ, ਸੰਤ ਦੀ ਅਵਸਥਾ ਕੀ ਹੈ ਗੁਰਬਾਣੀ ਮੁਤਾਬਕ? ਜਿਸ ਦਾ ਜੀਵਨ ਹੋਵੇ ਉਹ ਪਰਉਪਕਾਰ ਨਾਲ ਭਰਿਆ ਹੁੰਦਾ ਹੈ। ਗੁਰਬਾਣੀ ਕਹਿੰਦੀ ਹੈ, ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਜਦੋਂ ਕਿਸੇ ਮਹਾਂਪੁਰਖ ਦੇ ਦਰਸ਼ਨ ਹੋਣ, ਮਹਾਂਪੁਰਖ ਹੋਵੇ ਰੱਬ ਨਾਲ ਇੱਕਮਿਕ, ਰੱਬ ਦਾ ਹੀ ਰੂਪ ਹੋਵੇ, ਤਾਂ ਕੋਈ ਪਿਛਲੇ ਜਨਮ ਵਿੱਚ ਕੀਤਾ ਹੋਇਆ ਚੰਗਾ ਕਰਮ ਗਿਣਤੀ ਵਿੱਚ ਅੱਗੇ ਆ ਜਾਂਦਾ ਹੈ, ਜਿਸ ਕਾਰਨ ਕਈ ਜਨਮਾਂ ਤੋਂ ਸੁੱਤੀ ਹੋਈ ਕਿਸਮਤ ਉਹ ਜਾਗ ਪੈਂਦੀ ਹੈ, ਜੀਵ ਭਾਗਾਂ ਵਾਲਾ ਬਣ ਜਾਂਦਾ ਹੈ। ਜਿਵੇਂ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਜੀ ਨੇ ਸੰਤ ਬਾਬਾ ਨਾਹਰ ਸਿੰਘ ਜੀ ਤਾਜਪੁਰ ਵਾਲਿਆਂ ਤੇ ਮਿਹਰ ਕਰਤੀ। ਸੰਤ ਜੀ ਮਹਾਰਾਜ, ਸੰਤ ਬਾਬਾ ਕਿਰਪਾਲ ਸਿੰਘ ਮਹਾਰਾਜ ਜੀ ਇਹੋ ਜਿਹੀ ਕਿਰਪਾ ਨਾਲ ਜੀਵ ਵੱਲ ਤੱਕਦੇ ਸੀ, ਜੀਵ ਨੂੰ ਮੁਕਤ ਕਰ ਦਿੰਦੇ ਸੀ, ਐਸੀ ਕਟਾਖ ਨਾਲ ਮਿਹਰ ਕਰਦੇ ਸੀ। ਸੰਤ ਬਾਬਾ ਨਾਹਰ ਸਿੰਘ ਜੀ ਪਿਛਲੇ ਸਮੇਂ 'ਚ, ਪਿਛਲੇ ਜੀਵਨ 'ਚ ਡਾਕੂਆਂ ਦੇ ਨਾਲ ਰਿਹਾ ਕਰਦੇ ਸੀ। ਸਾਧ ਸੰਗਤ ਜੀ, ਬੋਲੀਆਂ ਵੀ ਪਾਇਆ ਕਰਦੇ ਸੀ, ਮੇਲਿਆਂ ਦੀ ਰੌਣਕ ਵਧਾਉਂਦੇ ਸੀ। ਇੱਕ ਦਿਨ ਕੀ ਹੋਇਆ, ਸੰਤ ਬਾਬਾ ਨਾਹਰ ਸਿੰਘ ਜੀ ਦੀ ਕਿਸਮਤ ਜਾਗਣੀ ਸ਼ੁਰੂ ਹੋ ਗਈ। ਜਦੋਂ ਕਿਸਮਤ ਜਾਗਦੀ ਹੋਵੇ ਨਾ, ਉਦੋਂ ਚੰਗੇ ਬੰਦਿਆਂ ਦਾ ਮੇਲ ਹੁੰਦਾ, ਪਰਉਪਕਾਰੀ ਸੰਤਾਂ ਦੇ ਦਰਸ਼ਨ ਹੁੰਦੇ ਆ, ਬੰਦਾ ਨਾਮ ਜਪਣ ਲੱਗ ਜਾਂਦਾ ਹੈ। ਮਾੜੇ ਕਰਮਾਂ ਨੂੰ ਛੱਡਣਾ ਸ਼ੁਰੂ ਕਰ ਦੇਵੇ, ਸਮਝੋ ਗੁਰੂ ਸਾਹਿਬ ਦੀ ਕਿਰਪਾ ਹੋਣ ਲੱਗ ਗਈ। ਸੰਤ ਬਾਬਾ ਨਾਹਰ ਸਿੰਘ ਜੀ ਪਿਛਲੇ ਜੀਵਨ ਦੇ ਵਿੱਚ ਆਪਣੇ ਸਾਥੀਆਂ ਸਮੇਤ ਚੁਬਾਰੇ ਵਿੱਚ ਬਹਿ ਕੇ ਬੋਲੀਆਂ ਪਾਉਂਦੇ ਆ ਉੱਚੀ ਉੱਚੀ। ਤਾਜਪੁਰ ਨਗਰ ਕਿਸ਼ਨਗੜ੍ਹ ਛੰਨਾ ਦੇ ਨਾਲ ਹੀ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਕਿਸ਼ਨਗੜ੍ਹ ਛੰਨਾ ਵਿਖੇ ਸੁਭਾਇਮਾਨ ਸੀ। ਜਦੋਂ ਬੋਲੀਆਂ ਪਾ ਰਹੇ ਸੀ ਉੱਚੀ ਉੱਚੀ, ਤਾਂ ਸੰਤ ਬਾਬਾ ਕਿਰਪਾਲ ਸਿੰਘ ਜੀ ਤਾਜਪੁਰ ਵਿਖੇ ਗਏ ਤੇ ਜਾ ਕੇ ਸੰਤ ਬਾਬਾ ਨਾਹਰ ਸਿੰਘ ਜੀ ਦਾ ਗੇਟ ਖੜਕਾ ਦਿੱਤਾ। ਰੌਲਾ ਬਹੁਤ ਸੀ, ਸੁਣਿਆ ਨਹੀਂ। ਰੌਲਾ ਬਹੁਤ ਸੀਗਾ, ਖੜਾਕਾ ਬਹੁਤ ਹੋ ਰਿਹਾ ਸੀ, ਸੁਣਿਆ ਨਹੀਂ। ਬੋਲੀਆਂ ਪਾ ਰਹੇ ਸਨ ਉੱਚੀ ਉੱਚੀ। ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਦੁਬਾਰਾ ਫੇਰ ਗੇਟ ਖੜਕਾਇਆ। ਜਦੋਂ ਗੇਟ ਖੜਕਾਇਆ ਨਾ, ਗੇਟ ਖੋਲ੍ਹਿਆ, ਸੰਤਾਂ ਮਹਾਂਪੁਰਖਾਂ ਦਾ, ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਚਿਹਰੇ ਦਾ ਜਲਾਲ ਤੇ ਪ੍ਰਤਾਪ ਇਹ ਇੰਨਾ ਸੀ, ਬੰਦਾ ਆਪਣੇ ਦਰਸ਼ਨ ਕਰਕੇ ਆਪਣੇ ਜੀਵਨ ਨੂੰ ਬਦਲ ਲੈਂਦਾ ਸੀ, ਮਾੜੇ ਔਗਣਾਂ ਨੂੰ ਛੱਡ ਦਿੰਦਾ ਸੀ। ਜਿਸ ਵੇਲੇ ਵੇਖਿਆ ਸੰਤ ਬਾਬਾ ਕਿਰਪਾਲ ਸਿੰਘ ਜੀ ਦਾ ਚਿਹਰਾ ਦਗ-ਦਗ ਕਰਦਾ ਹੈ, ਬੋਲੀਆਂ ਪਾਉਂਦੇ ਪਾਉਂਦੇ ਸੰਤ ਬਾਬਾ ਨਾਹਰ ਸਿੰਘ ਜੀ ਚੁੱਪ ਹੋ ਗਏ। ਜਦੋਂ ਚੁੱਪ ਹੋਏ, ਸੰਤ ਮਹਾਰਾਜ ਦੇ ਦਰਸ਼ਨ ਕਰਕੇ ਭੈ ਭੀਤ ਹੋ ਗਏ। ਤੇ ਸਾਧ ਸੰਗਤ ਜੀ, ਸੰਤ ਮਹਾਰਾਜ ਕੁਛ ਨਾ ਬੋਲੇ। ਜਦੋਂ ਉਹਨਾਂ ਨੇ ਗੇਟ ਖੋਲ੍ਹਿਆ, ਦਰਸ਼ਨ ਕੀਤੇ ਸੰਤ ਮਹਾਰਾਜ ਦੇ, ਸੰਤ ਬਾਬਾ ਕਿਰਪਾਲ ਸਿੰਘ ਜੀ ਦਰਸ਼ਨ ਦੇ ਕੇ ਵਾਪਸ ਕਿਸ਼ਨਗੜ੍ਹ ਛੰਨਾ ਵਿਖੇ ਆ ਗਏ। ਕੋਈ ਵੀ ਬਚਨ ਸੰਤ ਮਹਾਰਾਜ ਨੇ ਨਹੀਂ ਬਚਨ ਕੀਤਾ। ਜਦੋਂ ਮਹਾਂਪੁਰਖਾਂ ਦਾ ਚਿਹਰੇ ਦੇ ਜਲਾਲ ਦੇ ਦਰਸ਼ਨ ਕੀਤੇ, ਮਹਾਂਪੁਰਖਾਂ ਨੇ ਅੱਖ ਪੱਟ ਕੇ, ਨੇਤਰ ਪੱਟ ਕੇ ਸੰਤ ਬਾਬਾ ਨਾਹਰ ਸਿੰਘ ਜੀ ਵੱਲ ਝਾਕਿਆ, ਦਰਸ਼ਨ ਦਿੱਤੇ। ਸੰਤ ਬਾਬਾ ਨਾਹਰ ਸਿੰਘ ਜੀ ਬੋਲੀਆਂ ਤੋਂ ਤੋਬਾ ਕਰਨ ਲੱਗੇ। ਆਪਣੇ ਸਾਥੀਆਂ ਨੂੰ ਕਹਿੰਦੇ ਆ, ਕਹਿੰਦੇ ਭਾਈ ਅੱਜ ਤੋਂ ਬਾਅਦ ਬੋਲੀਆਂ ਨਹੀਂ ਪਾਉਣੀਆਂ, ਅੱਜ ਤੋਂ ਬਾਅਦ ਬੋਲੀਆਂ ਨਹੀਂ ਪਾਉਣੀਆਂ। ਕਿਤੇ ਨਾ ਕਿਤੇ ਸੰਤ ਮਹਾਰਾਜ ਬਾਬਾ ਕਿਰਪਾਲ ਸਿੰਘ ਜੀ ਦੇ ਸੰਗੀ ਸੰਤ ਬਾਬਾ ਨਾਹਰ ਸਿੰਘ ਜੀ ਜਿਸ ਵੇਲੇ ਡਾਕੂਆਂ ਦੇ ਨਾਲ ਜਾਇਆ ਕਰਦੇ ਸੀ, ਉਸ ਵੇਲੇ ਕਿਤੇ ਨਾ ਕਿਤੇ ਸੇਵਾ ਵੀ ਕਰਦੇ ਸੀ। ਜਿੱਥੇ ਸੰਗਤ ਹੁੰਦੀ ਸੀ, ਉੱਥੇ ਮਸ਼ਕਾਂ ਭਰ ਕੇ ਪਾਣੀ ਦੀਆਂ ਲੈ ਕੇ ਜਾਣੀਆਂ, ਕਿਤੇ ਹੋਰ ਜਿੱਥੇ ਵੀ ਸੇਵਾ ਮਿਲਣੀ, ਸੇਵਾ ਵੀ ਕਰਨੀ। ਸਾਧ ਸੰਗਤ ਜੀ, ਗੱਲ ਚੇਤੇ ਰੱਖਿਓ, ਕਦੇ ਕਦੇ ਕਈ ਵਾਰ ਕੀ ਹੁੰਦਾ, ਮਾੜੇ ਔਗਣ ਕਰਨ ਵਾਲੇ ਵਿੱਚ ਵੀ ਕੋਈ ਚੰਗਾ ਗੁਣ ਹੁੰਦਾ ਜੋ ਰੱਬ ਦੇ ਨੇੜੇ ਲਾ ਦਿੰਦਾ ਹੈ, ਗੁਰੂ ਕਿਰਪਾ ਕਰ ਦਿੰਦਾ ਹੈ। ਸੰਤ ਬਾਬਾ ਕਿਰਪਾਲ ਸਿੰਘ ਜੀ ਨੇ ਸੰਤ ਬਾਬਾ ਨਾਹਰ ਸਿੰਘ ਜੀ ਤੇ ਕਿਰਪਾ ਕੀਤੀ, ਉਹਨਾਂ ਦਾ ਜੀਵਨ ਬਦਲ ਕੇ ਰੱਖਤਾ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਕਿਰਪਾਲ ਸਿੰਘ ਜੀ ਮਹਾਰਾਜ ਛੰਨਾ ਵਾਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।